ਦਿੱਲੀ ਦੀ ਕੁੜੀ ਨੂੰ ਲੁਧਿਆਣੇ ਦੇ ਮੁੰਡੇ ਨਾਲ ਹੋ ਗਿਆ ਪਿਆਰ ਤੇ ਆ ਦੇਖੋ ਮੌਕੇ ਤੇ ਕੀ ਵਾਪਰ ਗਿਆ ਵੱਡਾ ਭਾਣਾ। ਇੱਕ ਬੇਹੱਦ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਤੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਆਖਰਕਾਰ ਦੇਖੋ ਇੰਸਟਾਗ੍ਰਾਮ ਦੀ ਦੋਸਤੀ ਨੇ ਕਿਵੇਂ ਆਖਰ ਦੇ ਵਿੱਚ ਇੱਕ ਭਿਆਨਕ ਰੂਪ ਧਾਰਨ ਕਰ ਲਿਆ। ਦਿੱਲੀ ਦੀ ਕੁੜੀ ਨੂੰ ਇੰਸਟਾਗ੍ਰਾਮ ਤੇ ਲੁਧਿਆਣੇ ਦੇ ਮੁੰਡੇ ਨਾਲ ਜਦੋਂ ਪਿਆਰ ਹੋਇਆ ਤਾਂ ਆਖਰ ਇਸ ਪਿਆਰ ਨੇ ਕੀ ਰੂਪ ਲਿਆ, ਉਹ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਤੇ ਦਰਅਸਲ ਜਦੋਂ ਦੋਹਾਂ ਦੀ ਪਹਿਲਾਂ ਦੋਸਤੀ ਹੁੰਦੀ ਹੈ, ਇੰਸਟਾਗ੍ਰਾਮ ਤੇ ਗੱਲਬਾਤ ਕਰਦੇ ਨੇ, ਤਾਂ ਉਸ ਤੋਂ ਬਾਅਦ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਤਾਂ ਜਦੋਂ ਫਿਰ ਆਖਰਕਾਰ ਦੋਹਾਂ ਦਾ ਪਿਆਰ ਵੱਧਦਾ ਹੈ ਤਾਂ ਜਿਹੜਾ ਲੁਧਿਆਣੇ ਦਾ ਲੜਕਾ ਸੀ ਉਸ ਨੂੰ ਜ਼ਬਰਦਸਤੀ ਕਹਿਣ ਲੱਗਾ ਕਿ ਲੁਧਿਆਣੇ ਆ ਲੜਕੀ ਨੂੰ ਵਿਆਹ ਦੇ ਝਾਂਸੇ ਵਿੱਚ ਵੀ ਫਸਾਇਆ, ਗੱਲਾਂ 'ਚ ਲਿਆ, ਤਾਂ ਲੜਕੀ ਨੇ ਕਿਤੇ ਨਾ ਕਿਤੇ ਉਸ ਲੜਕੇ ਦੇ ਉੱਤੇ ਯਕੀਨ ਕਰ ਲਿਆ। ਤਾਂ ਉਹ ਦਿੱਲੀ ਦੀ ਲੜਕੀ ਲੁਧਿਆਣੇ ਲੜਕੇ ਨੂੰ ਮਿਲਣ ਪਹੁੰਚੀ ਤਾਂ ਉਸ ਲੜਕੇ ਨੇ ਉਸ ਨੂੰ ਇੱਕ ਹੋਟਲ ਦੇ ਵਿੱਚ ਲੈ ਕੇ ਗਿਆ ਜਦੋਂ, ਤੇ ਉੱਥੇ ਜਾ ਕੇ ਉਸ ਦੇ ਨਾਲ ਇੱਕ ਘਟੀਆ ਹਰਕਤ ਕੀਤੀ, ਯਾਨੀ ਕਿ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ। ਜਿਸ ਤੋਂ ਬਾਅਦ ਜਦੋਂ ਸਰੀਰਕ ਸੰਬੰਧ ਬਣਾਏ ਤਾਂ ਉਸ ਤੋਂ ਬਾਅਦ ਲੜਕੀ ਦੀਆਂ ਜਿਹੜੀਆਂ ਇਹ ਅਸ਼ਲੀਲ ਫੋਟੋ ਸੀਗੀਆਂ ਉਹ ਵੀ ਕਲਿੱਕ ਕਰ ਲਈਆਂ। ਤਾਂ ਉਸ ਤੋਂ ਬਾਅਦ ਉਹ ਲੜਕੀ ਆਪਣੇ ਘਰ ਚਲੀ ਜਾਂਦੀ ਹੈ। ਤਾਂ ਘਰ ਜਾ ਕੇ ਜਦੋਂ ਫਿਰ ਵਿਆਹ ਦੀ ਗੱਲ ਆਖਦੀ ਹੈ ਤਾਂ ਲੜਕਾ ਵਿਆਹ ਤੋਂ ਮੁੱਕਰ ਜਾਂਦਾ ਹੈ। ਤਾਂ ਆਖਰ ਲੜਕਾ ਕਹਿੰਦਾ ਹੈ ਕਿ ਉਹ ਵਿਆਹ ਨਹੀਂ ਕਰਵਾਵੇਗਾ। ਤੇ ਉਸ ਤੋਂ ਬਾਅਦ ਲੜਕੀ ਦਬਾਅ ਬਣਾਉਂਦੀ ਹੈ, ਤਾਂ ਉਸ ਤੋਂ ਬਾਅਦ ਲੜਕਾ ਆਪਣੀਆਂ ਹੱਦਾਂ ਟੱਪਦਾ ਹੈ, ਤਾਂ ਉਸ ਦੀਆਂ ਜਿਹੜੀਆਂ ਅਸ਼ਲੀਲ ਵੀਡੀਓਜ਼ ਉਸਨੇ ਕਲਿੱਕ ਕੀਤੀਆਂ ਸੀ ਉਹ ਵਾਇਰਲ ਕਰ ਦਿੰਦਾ ਹੈ। ਲੜਕੀ ਪੀੜਤਾ ਜੋ ਹੈ ਉਹ ਪੁਲਿਸ ਸਟੇਸ਼ਨ ਪਹੁੰਚਦੀ ਹੈ, ਪਹਿਲਾਂ ਉਸਦੀ ਕੋਈ ਸੁਣਵਾਈ ਨਹੀਂ ਹੁੰਦੀ ਹੈ, ਸ਼ਿਕਾਇਤ ਦਰਜ ਕਰਵਾਉਂਦੀ ਹੈ, ਪਰ ਪੂਰਾ ਮਾਮਲਾ ਹਾਲੇ ਫਿਰ ਵੀ ਲੜਕੀ ਦੇ ਪੱਖ ਦੇ ਵਿੱਚ ਨਹੀਂ ਆ ਰਿਹਾ ਕਿ ਯਾਨੀ ਕਿ ਲੜਕੀ ਦੀ ਕੋਈ ਸੁਣਵਾਈ ਨਹੀਂ ਹੋਈ ਹੈ। ਇੰਸਟਾਗ੍ਰਾਮ ਦੇ ਪਿਆਰ ਨੇ ਦੇਖੋ ਇੱਕ ਭਿਆਨਕ ਰੂਪ ਧਾਰਨ ਕਰ ਲਿਆ, ਜੋ ਕਿ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਸੀਗਾ ਮੰਜ਼ਰ। ਔਰ ਦਿੱਲੀ ਦੀ ਲੜਕੀ ਕਿਵੇਂ ਇੱਕ ਲੁਧਿਆਣੇ ਦੇ ਲੜਕੇ ਦੇ ਉੱਤੇ ਇਤਬਾਰ ਕਰਦੀ ਹੈ, ਵਿਸ਼ਵਾਸ ਕਰਦੀ ਹੈ, ਤਾਂ ਉਹ ਲੜਕਾ ਉਸ ਨੂੰ ਹੋਟਲ ਵਿੱਚ ਲੈ ਕੇ ਜਾਂਦਾ ਹੈ, ਉਸ ਨਾਲ ਸੰਬੰਧ ਬਣਾ ਲੈਂਦਾ ਹੈ, ਤਾਂ ਜੋ ਕਿ ਬੇਹੱਦ ਹੀ ਮੰਦਭਾਗਾ ਸੀ। ਔਰ ਦੱਸ ਦਈਏ ਕਿ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਵੀ ਭਖਿਆ। ਉਸ ਦੀਆਂ ਅਸ਼ਲੀਲ ਵੀਡੀਓਜ਼ ਜਿਹੜੀਆਂ ਫੋਟੋਆਂ ਕਲਿੱਕ ਕਰ ਦਿੱਤੀਆਂ ਤੇ ਉਸ ਨੂੰ ਤੰਗ ਪਰੇਸ਼ਾਨ ਕੀਤਾ, ਤਾਂ ਲੜਕੀ ਨੂੰ ਝਾਂਸਾ ਦਿੱਤਾ ਵਿਆਹ ਦਾ, ਉਸ ਨੂੰ ਆਪਣੇ ਜਾਲ ਵਿੱਚ ਫਸਾਇਆ, ਤਾਂ ਲੜਕੀ ਨੇ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਦੀ ਹੈ। ਤਾਂ ਪਰ ਦੱਸਦੀ ਹੈ ਕਿ ਹੁਣ ਦੇਖੋ ਕਿਵੇਂ ਇਹ ਜਿਹੜੇ ਸੋਸ਼ਲ ਮੀਡੀਆ ਦੇ ਪਿਆਰ ਆਖਰ ਕਿੰਨੇ ਭਿਆਨਕ ਰੂਪ ਧਾਰਨ ਕਰ ਲੈਂਦੇ ਨੇ, ਜੋ ਕਿ ਬਹੁਤ ਹੀ ਹੈਰਾਨ ਕਰ ਦੇਣ ਵਾਲੇ ਹੋ ਜਾਂਦੇ ਨੇ। ਤਾਂ ਆਖਰ ਤੁਹਾਡੇ ਨਾਲ ਕੀ ਕੁਝ, ਕਿੱਥੇ ਕੀ ਵਾਪਰ ਜਾਵੇ, ਤੁਸੀਂ ਆਪ ਵੀ ਕਦੇ ਸੋਚਿਆ ਨਹੀਂ ਹੋਵੇਗਾ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ, ਸੋਚ ਵਿਚਾਰ ਕਰਨਾ ਬਣਦਾ ਔਰ ਖਾਸ ਕਰਕੇ ਕੁੜੀਆਂ ਸਾਵਧਾਨ ਵਰਤੋ ਅਜਿਹੇ ਫੇਕ ਮੁੰਡਿਆਂ ਦੇ ਕੋਲੋਂ ਜਾਂ ਲੜਕੇ ਵੀ ਜਿਹੜੇ ਸਾਵਧਾਨ ਰਹਿਣ, ਕਿਉਂਕਿ ਇਹ ਦੋਸਤੀ ਕਿਵੇਂ ਪਿਆਰ 'ਚ ਬਦਲਦੀ ਹੈ ਤੇ ਬਾਅਦ ਵਿੱਚ ਕਿਵੇਂ ਧੋਖਾ ਹੁੰਦਾ ਹੈ, ਇਹ ਤੁਸੀਂ ਵੀ ਕਦੇ ਸੋਚਿਆ ਨਹੀਂ ਹੋਵੇਗਾ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਇਹ ਖਬਰ ਜਿਹੜੀ ਹੈ ਲੋਕਾਂ ਤੱਕ ਪਹੁੰਚੇ ਔਰ ਇੰਸਟਾਗ੍ਰਾਮ ਦੀ ਦੋਸਤੀ ਨੇ, ਪਿਆਰ ਨੇ ਕਿਵੇਂ ਇੱਕ ਭਿਆਨਕ ਰੂਪ ਧਾਰਨ ਕੀਤਾ, ਉਹ ਤੁਸੀਂ ਦੇਖ ਕੇ ਆਪ ਹੀ ਹੈਰਾਨ ਹੋ ਜਾਓਗੇ। ਇਸ ਖਬਰ ਨੂੰ, ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਕਰਕੇ ਵਿਚਾਰ ਜ਼ਰੂਰ ਦਿਓ।